ਪਹਿਲੀ ਵਾਰ ਰਾਮਚੰਦਰ ਨੂੰ ਕਹਿੰਦੇ ਨੇ ਵਰਤੀਆਂ ਨਹੀਂ ਵਰਤ ਹੋਈਆਂ, ਲੁੱਕ ਕੇ ਤੀਰ ਮਾਰਨਾ ਪਿਆ ਬਾਲੀ ਦੇ। ਕ੍ਰਿਸ਼ਨ ਨੂੰ ਕਹਿੰਦੇ ਨੇ ਵਰਤੀਆਂ ਨਹੀਂ ਵਰਤ ਹੋਈਆਂ। ਉਹ ਤਾਂ ਸਾਡੇ ਨਾਲ ਗੱਲ ਕਰਨਗੇ ਫਿਰ ਪਤਾ ਲੱਗੂ, ਤੁਹਾਨੂੰ ਤਾਂ ਪਤਾ ਨਹੀਂ ਹੈ, ਨਾ ਰਮਾਇਣ ਦਾ ਪਤਾ ਨਾ ਮਹਾਭਾਰਤ ਦਾ ਪਤਾ, ਕਿਉਂਕਿ ਪੜ੍ਹੀ ਨਹੀਂ ਨਾ ਤੁਸੀਂ। ਹੈ ਸਾਬਤ ਕਰੋ ਇੱਕ ਬੰਦਾ, ਇੱਕ ਬੰਦਾ ਸਾਬਤ ਕਰੋ ਅੱਜ ਤੱਕ ਛੇਵੇਂ ਪਾਤਸ਼ਾਹ ਦੇ ਮੁਕਾਬਲੇ ਦਾ ਜਿਹਨੇ ਬਾਣੀ ਨਹੀਂ ਲਿਖੀ।
ਹੂੰ। ਹਾਂ, ਉੱਥੇ ਯੁੱਧ ਨੀਤੀ ਤੇ ਵੀ ਹਾਰ ਗਿਆ ਉਹ।
ਤਿੰਨੇ ਨੀਤੀਆਂ ਇਕੱਠੀਆਂ ਨੇ, ਧਰਮ ਨੀਤੀ
ਇਹ ਤਾਂ ਇੱਥੇ ਰਾਜ
ਪਹਿਲੇ ਨੰਬਰ, ਯੁੱਧ ਨੀਤੀ ਦੂਆ ਨੰਬਰ, ਰਾਜਨੀਤੀ ਤੀਆ ਨੰਬਰ।
ਹੂੰ। ਹੂੰ।
ਯੁੱਧ ਨੀਤੀ, ਧਰਮ ਨੀਤੀ ਤਾਂ ਹੈ ਉਹ ਹੈ, ਯੁੱਧ ਨੀਤੀ ਚਾਰ ਜੰਗਾਂ ਜਿੱਤੀਆਂ, ਰਾਜਨੀਤੀ ਨਾਲ ਉੱਥੇ ਬੁਲਾ ਲਿਆ, ਸੁਲ੍ਹਾ ਕਰਾਤੀ, ਮੀਆਂ ਮੀਰ ਨੇ ਸੁਲ੍ਹਾ ਕਰਾ ਦਿੱਤੀ, ਇਹਨਾਂ ਨੂੰ ਬਿਲਕੁਲ ਕੈਦ ਨਹੀਂ ਕੀਤਾ। ਇਹ ਗੱਲ ਗਲਤ ਹੈ।
ਛੇਵੇਂ ਪਾਤਸ਼ਾਹ ਨੂੰ ਕੈਦ ਨਹੀਂ ਕੀਤਾ।
ਨਾ
ਨਹੀਂ, ਕਿਲੇ ਜਿਹੜੇ ਕਹਿੰਦੇ ਕੈਦ ਰਹੇ ਨੇ।
ਉਹ ਨਹੀਂ, ਸਬੂਤ ਦਿੱਤਾ ਸੀ ਉਹ ਮੀਆਂ ਮੀਰ ਨੇ,
ਹੂੰ। ਹੂੰ।
ਆਸ਼ਵਾਸਨ ਦਿੱਤਾ ਸੀ ਮੀਆਂ ਮੀਰ ਨੇ।
ਹੂੰ।
ਜਿਹੜੀ ਮੀਆਂ ਮੀਰ ਗੱਲ ਕਹਿੰਦਾ ਉਹਨੇ ਸਾਬਤ ਕੀਤੀ ਵੀ ਗੱਲ ਸੱਚ ਹੈ। ਇੱਕ ਪਾਸੇ ਮੀਆਂ ਮੀਰ ਹੈ, ਇੱਕ ਪਾਸੇ ਸਾਰਾ ਸਟਾਫ ਹੈ ਹਿੰਦੂ ਔਰ ਮੁਸਲਮਾਨ ਦੇ ਮੁਗਲਾਂ ਦੇ ਛੇਵੇਂ ਪਾਤਸ਼ਾਹ ਦੇ ਖਿਲਾਫ, ਇੱਕ ਪਾਸੇ ਇਕੱਲਾ ਮੀਆਂ ਮੀਰ।
ਹੂੰ। ਹੂੰ।
ਮੀਆਂ ਮੀਰ ਨੇ ਕਿਹਾ ਵੀ ਗੁਰੂ ਘਰ ਤੁਹਾਡਾ ਹਿਤੈਸ਼ੀ ਹੈ, ਹਿੰਦੁਸਤਾਨ ਨੂੰ, ਇਸਲਾਮ ਧਰਮ ਨੂੰ ਹਿੰਦੂਆਂ ਨਾਲੋਂ ਚੰਗਾ ਸਮਝਦਾ, ਇਸਲਾਮ ਦਾ ਰਾਜ ਹੋਵੇ।
ਹੂੰ।
ਇਹ ਉਹੀ ਨੀਤੀ ਹੈ ਉਸ ਵੇਲੇ ਵਾਲੀ, ਇਹਨਾਂ ਦੀ ਨੀਤੀ 'ਚ ਬਿਲਕੁਲ ਬਦਲਾਅ ਨਹੀਂ ਆਇਆ। Nanak ਵਾਲੀ 'ਚ ਧਰਮ ਨੀਤੀ 'ਚ ਬਿਲਕੁਲ ਬਦਲਾਅ ਨਹੀਂ। ਉਹ ਕਹਿੰਦੇ ਫੌਜਾਂ ਤਾਂ ਬਣਾਉਂਦੇ ਨੇ, ਰਾਜ ਖੋਹਣਾ। ਉਹ ਕਹਿੰਦਾ ਰਾਜ ਕਿੱਥੇ ਖੋਹਣਾ, ਜਿਹਨੂੰ ਰਾਜ ਦਵਾਉਣਾ ਉਹ ਤਾਂ ਸਾਰੇ ਖਿਲਾਫ ਨੇ, ਤੇ
ਹੂੰ।
ਰਾਜ ਕਿਹਨੂੰ ਦਵਾਉਣਾ, ਹਿੰਦੂ ਦੇ ਖਿਲਾਫ ਨੇ ਸਾਰੇ, ਦਵਾਉਣਾ ਕਿਹਨੂੰ ਹੈ ਰਾਜ?
ਹਾਂ, ਦਵਾਉਣਾ ਕਿਹਨੂੰ ਆ?
ਸਮਝ ਆਉਂਦੀ ਹੈ ਰਾਜਾ ਵੀ, ਉਹਦੀ ਗੱਲ ਤਾਂ ਠੀਕ ਹੈ। ਜੇ ਰਾਜ ਦਵਾਉਣਾ ਹੋਵੇ ਤਾਂ ਧਰਮ ਨੀਤੀ 'ਚ ਫਰਕ ਪਾਉਂਦਾ ਪਹਿਲਾਂ Nanak ਵਾਲੀ 'ਚ।
ਵੀ ਸਹਿਮਤ ਨੇ ਤੁਹਾਡੇ ਰਾਜ ਨਾਲ, ਇਸਲਾਮ ਵਾਲੇ ਨਾਲੋਂ।
ਇਹ ਕਹਿੰਦੇ ਨੇ ਵੀ ਘੱਟ ਤੋਂ ਘੱਟ ਜਿਹੜਾ ਮਾੜਾ ਹੈ ਉਹਨੂੰ ਦੇ ਦਿਓ ਰਾਜ, ਵੱਧ ਤੋਂ ਵੱਧ ਮਾੜੇ ਨੂੰ ਘੱਟ ਤੋਂ ਘੱਟ ਮਾੜਾ ਰਾਜਾ ਬਣਾ। ਇਹੀ ਹੋ ਸਕਦਾ, ਹੋਰ ਕੀ ਹੋ ਸਕਦਾ? ਅੰਨਿਆਂ 'ਚ ਕਾਣੇ ਨੂੰ ਬਣਾ ਦਿਓ, ਤੁਰਕੂ ਜੇ ਕਾਣਾ ਕਾਣੇ ਨੂੰ ਬਣਾ ਦਿਓ, ਅੰਨ੍ਹੇ ਨੂੰ ਨਾ ਬਣਾਓ ਰਾਜਾ।
ਹੂੰ। ਹੂੰ।
ਹੂੰ, ਤਾਂ ਨੀਤੀ ਹੈ।
ਧਰਮ ਨੀਤੀ ਹੈ, ਇਹ ਧਰਮ ਨੀਤੀ ਹੈ ਨਾ ਜੋ ਕਾਣਾ ਰਾਜਾ ਬਣਾਉਂਦਾ, ਰਾਜਨੀਤੀ ਨਹੀਂ ਹੈ।
ਉੱਥੇ ਵੀ ਰਾਜਨੀਤੀ ਕੀ
ਜੇ ਰਾਜਨੀਤੀ ਹੁੰਦੀ ਹੈ ਇਹਨਾਂ ਨੂੰ ਬਣਾਉਂਦੇ ਰਾਜਾ, ਇਹ ਤਾਂ ਆਪਣਾ ਫਾਇਦਾ ਦੇਖਣਾ। ਰਾਜਨੀਤੀ 'ਚ ਸੰਸਾਰੀ ਫਾਇਦਾ, ਸੰਸਾਰੀ ਖੇਡ ਹੈ, ਧਰਮ ਨੀਤੀ ਨਿਰੰਕਾਰੀ ਖੇਡ ਹੈ। ਯੁੱਧ ਨੀਤੀ 'ਚ ਪਰਮੇਸ਼ਰ ਦੇ ਹੁਕਮ ਦਾ ਫੈਸਲਾ ਲੈਣਾ, ਹੁਕਮ ਹੈ ਕੀ,
ਵੀ ਊਂਠ ਕਿਹੜੀ ਕਰਵਟ ਬੈਠਦਾ,
ਵੀ ਫੈਸਲਾ ਤੇਰੇ ਹੱਥ। ਹੁਣ ਉੱਥੇ ਕਿਹਾ ਵੀ ਇਹ ਤੁਹਾਨੂੰ ਮਜ਼ਬੂਤ ਕਰਨ ਵਾਸਤੇ ਹੈ, ਇਹ ਝੂਠ ਬੋਲਦੇ ਨੇ। ਫੈਸਲਾ ਇਹ ਹੋਇਆ ਵੀ ਚੰਗਾ ਗਵਾਲੀਅਰ ਦੇ ਕਿਲੇ 'ਚ ਉਹ ਜਿਹੜੇ ਸਾਰਾ ਏਰੀਆ ਦੱਖਣ ਦੇ ਰਾਜੇ Nanak ਨੂੰ ਮੰਨਦੇ ਸੀ, Guru ਘਰ ਨੂੰ ਮੰਨਦੇ ਸੀ, ਉਹ ਬੜੇ ਗੱਲਾਂ ਕਰਦੇ ਸੀ ਵੀ ਹਾਂ ਵੀ ਬਗਾਵਤ ਹੋ ਰਹੀ ਹੈ ਪੰਜਾਬ 'ਚ, ਇਹ ਅੱਗ ਉੱਠੂਗੀ, ਆਪਾਂ ਨਾਲ ਰਲਾਂਗੇ, ਇਹਨੂੰ ਸਪੋਰਟ ਕਰਾਂਗੇ, ਆਪਾਂ ਵੀ ਲੜਦੇ, ਉਹ ਵੀ ਲੜਦਾ, ਇੱਥੋਂ ਅੱਗ ਉੱਠੂ, ਇੱਧਰਲੀ ਅੱਗ ਉੱਠ ਕੇ ਆਪਾਂ।
ਵੀ ਇਸਲਾਮ ਦੇ ਖਿਲਾਫ ਹੋ ਜਾਣਗੇ, ਰਾਜੇ ਦੇ ਖਿਲਾਫ,
ਉਹ ਇਹ ਗੱਲਾਂ ਕਰਦੇ ਸੀ ਵੀ ਉੱਥੇ ਨੂੰ ਭੇਜ ਦਿੰਦੇ ਆ, ਜੇ ਤਾਂ ਉੱਥੇ ਉਹਨਾਂ ਨਾਲ ਰਲ ਕੇ ਇਹਨੇ ਸਲਾਹ ਬਣਾਈ
ਹਕੂਮਤ ਦੇ ਖਿਲਾਫ।
ਹਕੂਮਤ ਦੇ ਖਿਲਾਫ, ਉੱਥੇ CID ਛੱਡ ਦਿਓ, ਉਹਨਾਂ ਕੋਲੇ ਭੇਜਦੇ ਨੇ, ਗੱਲਾਂ ਉਹ ਕਰਦੇ ਨੇ, ਇਹਨੇ ਤਾਂ ਨਹੀਂ ਕੁਛ ਕਿਹਾ। ਇਹਨਾਂ ਦਾ ਕੋਈ CID ਉੱਥੇ ਗਿਆ ਹੋਵੇ? ਨਹੀਂ ਗਿਆ। ਉੱਥੇ ਹੀ ਛੱਡ ਦਿੰਦੇ ਆ, ਉੱਥੇ ਪਲੈਨਿੰਗ ਬਣਾ ਲੈਣਗੇ ਇਕੱਠੇ। ਉੱਥੇ ਇਹਨਾਂ ਨੇ ਉਹਨਾਂ ਨਾਲ ਗੱਲਬਾਤ ਕਰਕੇ ਸਮਝਾ ਕੇ ਸਗੋਂ ਹਕੂਮਤ ਨਾਲ ਜੋੜਦਾ ਉਹਨਾਂ ਨੂੰ,
ਹੂੰ।
ਸਮਝੇ, ਹਕੂਮਤ ਨਾਲ ਜੋੜਤਾ ਵੀ ਜੇ ਤੁਹਾਨੂੰ ਕੋਈ ਤਕਲੀਫ ਹੋਵੇ ਕੱਲ੍ਹ ਨੂੰ, ਤੁਸੀਂ ਮੇਰੇ ਨਾਲ ਗੱਲ ਕਰੋ, ਮੈਂ ਰਾਜੇ ਨਾਲ ਗੱਲ ਕਰਾਂ, ਪਰ ਤੁਸੀਂ ਆਪਣੇ ਆਪ ਇਮਾਨਦਾਰੀ ਨਾਲ ਕਰੋ। ਰਾਜਾ ਵੀ ਜੇ ਕੋਈ ਗੱਲਬਾਤ ਹੈ, ਵਿਚਾਰਲੇ ਕੋਈ ਖਰਾਬ ਕਰਦੇ ਨੇ, ਵਿਚਾਰਲੇ ਕਰ ਦਿੰਦੇ ਨਾ, ਵਿਚਾਰਲਿਆਂ ਦੀ ਗਲਤੀ ਅਹਿਲਕਾਰਾਂ ਦੀ ਹੁੰਦੀ ਹੈ, ਜਿਵੇਂ ਗਲਤੀ ਤਾਂ ਕਿਸੇ ਦੀ ਹੁੰਦੀ ਹੈ, ਰੇਲਾਂ ਰੋਕ ਦਿੰਦੇ ਨੇ ਜਾ ਕੇ ਪਬਲਿਕ, ਸਰਕਾਰ ਨੂੰ ਬਿਪਤਾ ਪੈ ਜਾਂਦੀ। ਵੀ ਗੱਲ ਤਾਂ ਸਰਸੇ ਵਾਲੇ ਦੀ ਹੈ,
ਆਹ ਸਰਕਾਰ ਦੀ ਗਲਤੀ ਨਹੀਂ, ਗਲਤੀ ਤਾਂ ਕਿਸੇ ਹੋਰ ਦੀ ਹੈ, ਥਰਡ ਪਰਸਨ ਦੀ।
ਗੱਲ ਤਾਂ ਸਰਸੇ ਵਾਲੇ ਨੇ ਗੋਲੀ ਚਲਾਈ, ਬਿਪਤਾ ਸਰਕਾਰ ਨੂੰ ਪਈ ਪਈ ਹੈ। ਇੱਦਾਂ ਹੁੰਦਾ ਹੀ ਆਇਆ, ਸ਼ੁਰੂ ਤੋਂ ਹੁੰਦਾ ਹੈ, ਹੁਣ ਨਹੀਂ ਹੈਗਾ। ਇਹੋ ਜਿਹਾ ਨਹੀਂ ਕੰਮ ਕਰਨਾ। ਤੁਸੀਂ ਡਾਇਰੈਕਟ ਗੱਲ ਕਰ ਲਓ, ਆਖਰ ਹਰ ਗੱਲ ਦਾ ਮਸਲੇ ਨਾਲ ਗੱਲਬਾਤ ਨਾਲ ਮਸਲਾ ਹੱਲ ਹੋਣਾ। ਤੁਸੀਂ ਮੈਨੂੰ ਵਿੱਚ ਪਾ ਲਿਓ, ਜੇ ਤੁਹਾਡੇ ਸਿੱਧੀ ਨਾ ਹੋਵੇ ਮੈਨੂੰ ਪਾ ਲਿਓ। ਸੁਲ੍ਹਾ ਹੋ ਗਈ ਜਾਂ 52 ਬੰਦੇ ਬਾਹਰ ਕੱਢ ਦਿੱਤੇ ਰਾਜੇ, ਉਹਨਾਂ ਨੂੰ ਵਿਸ਼ਵਾਸ ਹੋ ਗਿਆ ਇਹ ਤਾਂ ਸਾਨੂੰ ਤਕੜੇ ਕਰਦਾ। ਮੀਆਂ ਮੀਰ ਸੱਚਾ ਹੋ ਗਿਆ, ਝੂਠੇ ਹੋ। ਫਿਰ ਗੱਲ ਇਹ ਹੋਈ ਵੀ ਤੁਸੀਂ
ਹੂੰ
ਇਹ ਗੱਲ ਹੋਈ ਵੀ ਰਾਜਾ ਦੇ ਨਾਲ ਰਾਜੇ ਕੁਛ ਗੜਬੜ ਨਹੀਂ ਕਰਨਗੇ।
ਹੂੰ।